ਦੋਸਤੋ, ਮੈਂ ਆਪਣੇ ਚੈਨਲ ਝੰਗ ਦੀ ਰਾਹ ਤੇ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਂਝ ਪਾਉਣ ਲੱਗਾ ਅੱਜ। ਸਾਰਾ ਤੁਸੀਂ ਵੇਖ ਰਹੇ ਜੇ ਜਿਹੜੀ ਮੈਂ ਰਿਕਾਰਡਿੰਗ ਕਰ ਰਿਹਾ, ਇਹ ਲੱਡੂ ਨੇ, ਇਹ ਦਾਲ ਦੇ ਬਣਦੇ ਖੱਟੇ ਲੱਡੂ ਇਹਨਾਂ ਨੂੰ ਕਹਿੰਦੇ ਆ। ਔਰ ਇਹ ਸਾਡੇ ਇੱਧਰ ਬਹੁਤ ਮਸ਼ਹੂਰ ਨੇ। ਜਦੋਂ ਜੰਮੂ ਨੂੰ ਜਾਂਦੇ ਆਪਾਂ ਤੇ ਉਹ ਕਿਹੜਾ ਰਸਤੇ 'ਚ ਪੈਂਦੀ ਜਗ੍ਹਾ?
ਲਖਨਪੁਰ।
ਲਖਨਪੁਰ। ਲਖਨਪੁਰ ਤੇ ਪੂਰਾ ਸਿਟੀ ਇਹਨਾਂ ਲੱਡੂਆਂ ਦਾ ਵਾ। ਤੇ ਆਓ ਅੱਜ ਆਪਾਂ ਇਹ ਤੇ ਗੱਲਬਾਤ ਕਰਦੇ ਹਾਂ, ਨਾਲੇ ਤੁਹਾਡੇ ਨਾਲ ਮੈਂ ਸਾਂਝ ਪਾਉਣਾ ਛੋਟੀ ਜਿਹੀ। ਦੋਸਤੋ, ਇਹ ਮੇਰਾ ਦੋਸਤ ਆ ਤਿਲਕ ਰਾਜ। ਔਰ ਜਦੋਂ ਮੈਂ ਸਕੂਲੇ ਪੜ੍ਹਦਾ ਹੁੰਦਾ ਸੀ ਪੰਜਵੀਂ ਛੇਵੀਂ ਕਲਾਸ 'ਚ, ਉਦੋਂ ਇਹ ਯੂਪੀ ਤੋਂ ਆਇਆ ਸੀ। ਨਾ ਇਹਨੂੰ ਦਾੜ੍ਹੀ ਆਈ ਹੁੰਦੀ ਸੀ ਤੇ ਨਾ ਮੈਨੂੰ ਆਈ ਹੁੰਦੀ ਸੀ। ਔਰ ਮੈਂ ਤੁਹਾਨੂੰ ਪਿੱਛੇ ਲੱਡੂ ਵਿਖਾ ਰਿਹਾ ਜਿਹੜੇ ਉਹ ਵਿਖਾਏ ਮੈਂ ਤੁਹਾਨੂੰ। ਇਹਦੀ ਰੋਜੀ ਰੋਟੀ ਦਾ ਸਾਧਨ ਪੰਜਾਬ 'ਚ ਆ ਕੇ ਇਹਨੇ ਇਹੋ ਹੀ ਬਣਾਇਆ ਆਪਦਾ। ਔਰ ਲੱਡੂ ਇਹਨੇ ਵੇਚਣੇ ਸ਼ੁਰੂ ਕਰਤੇ ਆ। ਸਾਡੇ ਤਿੰਨ ਚਾਰ ਪਿੰਡਾਂ ਦੇ ਵਿੱਚ ਹੀ ਇਹ ਚੱਲਦਾ ਵਾ ਸਵੇਰ ਤੋਂ। ਔਰ ਤਿਲਕ ਰਾਜ, ਤੇਰਾ ਜਨਮ ਕਿਹੜੇ ਸੰਨ ਦਾ?
ਸੰਨ ਸਤਾਹਠ, ਛਿਆਹਠ, ਛਿਆਹਠ ਦਾ।
ਛਿਆਹਠ ਦਾ। ਫਿਰ ਤੂੰ ਮੇਰੇ ਨਾਲੋਂ ਵੱਡਾ। ਇਹ ਮੇਰੇ ਨਾਲੋਂ ਹੈ ਵੀ ਤਿੰਨ ਚਾਰ ਸਾਲ ਵੱਡਾ ਵਾ। ਤੇ ਇਹ ਦੇਖ ਲਓ, ਪੈਦਲ ਹੀ ਇਹਨੇ ਸਫ਼ਰ ਕਰਦਾ ਵਾ। ਔਰ ਇਹਨੇ ਇੱਕ ਦਿਨ ਵੀ ਕਦੀ ਮੀਂਹ ਹਨੇਰੀ ਇਹਨੇ ਕਦੀ ਮਿਸ ਨਹੀਂ ਕੀਤਾ ਆਪਦਾ ਕੰਮ। ਔਰ ਇਹਨੇ ਬੰਦਗੀ ਵਾਂਗੂ ਆਪਣੇ ਕੰਮ ਨੂੰ ਅੰਜਾਮ ਦਿੱਤਾ। ਔਰ ਬੜੀ ਵੱਡੀ ਮਿਹਨਤ ਤੋਂ ਬਾਅਦ ਇਸ ਬੰਦੇ ਨੇ ਘਾਲਣਾ ਘਾਲ ਕੇ ਆਪਦੇ ਰਿਸ਼ਤੇਦਾਰ ਵੀ ਸੈੱਟ ਕੀਤੇ, ਆਪਦਾ ਪਰਿਵਾਰ ਵੀ ਸੈੱਟ ਕੀਤਾ। ਔਰ ਤਿਲਕ ਰਾਜ, ਮੈਨੂੰ ਇਹ ਦੱਸ, ਯੂਪੀ ਕਿਹੜਾ ਜ਼ਿਲ੍ਹਾ ਤੇਰਾ?
ਬਹਰਾਈਚ।
ਬਹਿਰਾਈਚ।
ਹਾਂਜੀ।
ਪਿੰਡ ਕਿਹੜਾ?
ਗੋਬਿੰਦਾਪੁਰ।
ਗੋਬਿੰਦਪੁਰ।
ਗੋਬਿੰਦਪੁਰ।
ਗੋਬਿੰਦਪੁਰ ਉਸਕਾ ਗਾਂਵ ਹੈ। ਤੇ ਤਹਿਸੀਲ ਕਿਹੜੀ ਪੈਂਦੀ ਇਹਨੂੰ?
ਤਹਿਸੀਲ ਬਹਰਾਈਚ ਹੀ, ਜ਼ਿਲ੍ਹਾ ਵੀ ਬਹਰਾਈਚ ਤੇ ਤਹਿਸੀਲ ਵੀ।
ਅੱਛਾ, ਪਰਿਵਾਰ ਚ ਕੌਣ ਕੌਣ ਤੇਰੇ ਪਿੱਛੇ?
ਪਰਿਵਾਰ ਪਿੱਛੇ ਦੋ ਜੀ ਮੈਂ ਆ, ਦੋ ਮੁੰਡੇ ਆ, ਦੋ ਗੁੱਡੀਆਂ।
ਮੁੰਡੇ ਕੀ ਕਰਦੇ ਤੇਰੇ?
ਵਿਹਲੇ ਹੀ ਆ ਇੱਥੇ।
ਜਦੋਂ ਤੂੰ ਆਇਆ ਸੀ ਉਦੋਂ ਤੇਰੀ ਮੈਰਿਜ ਨਹੀਂ ਹਜੇ ਹੋਈ ਨਾ? ਉਦੋਂ ਤਾਂ ਬਿਲਕੁਲ ਮੁੰਡਾ ਸੀ ਹਜੇ, ਮੈਂ ਵੀ ਮੁੰਡਾ ਹੀ ਸੀ।
ਨਾ ਨਾ। ਮੁੰਡਾ, ਹਾਂ।
ਹੈਂ?
ਮੁੰਡਾ।
ਕਿੰਨੇ ਸਾਲ ਹੋ ਗਏ ਕੰਮ ਕਰਦੇ ਮੈਨੂੰ ਤੈਨੂੰ?
ਚਾਲੀ ਬਤਾਲੀ ਸਾਲ ਤੋਂ ਹੋ ਗਈ ਹੈ।
ਚਾਲੀ ਬਤਾਲੀ ਸਾਲ ਹੋ ਗਏ ਇਸ ਕੰਮ ਕਰਦੇ ਨੂੰ। ਹੈਂ? ਔਰ ਹੁਣ ਉੱਥੇ ਤੂੰ ਜ਼ਮੀਨ ਜਮੂਨ ਬਣਾਈ ਆ ਆਪਦੇ ਪਿੰਡ ਪਿੱਛੇ?
नहीं, बनाया हुआ है, बनाया हुआ है।
ਹੈਂ? ਕਿੰਨੇ ਖੇਤ ਆ ਤੇਰੇ ਕੋਲ ਉੱਥੇ?
सतारह अठारह बीघे मेरे पास है।
ਸਤਾਰਾਂ ਅਠਾਰਾਂ ਵੀਘੇ, ਮਤਲਬ ਪੰਜ ਕਨਾਲ ਦਾ ਵੀਘਾ ਹੁੰਦਾ?
ने हाँ, पंजाब।
ਪੰਜ ਕਨਾਲ ਦਾ ਵੀਘਾ, ਜਿਸ ਤਰ੍ਹਾਂ ਆਪਣੇ ਹੁਸ਼ਿਆਰਪੁਰ ਵੀਘੇ ਚੱਲਦੇ ਆ, ਇੱਥੇ ਆਪਣੇ ਕਨਾਲਾਂ ਚੱਲਦੀਆਂ।
बीघे चलते हैं। कि ਕਨਾਲਾਂ ਚੱਲਦੀਆਂ, ਕਿੱਲਾ ਵੀ ਚੱਲਦਾ ਹੈ।
ਏਕੜ ਚੱਲਦਾ, ਕਿੱਲਾ ਚੱਲਦਾ। ਹਾਂ, ਮਤਲਬ ਸਤਾਰਾਂ ਵੀਘੇ ਸੋਲਾਂ ਲਾ, ਮਤਲਬ ਅੱਠ ਕੁ ਪੈਲੀਆਂ ਤੇਰੇ ਕੋਲ ਹੈਗੀਆਂ।
ਆਹੋ।
ਹੈਂ?
ਹੂੰ।
ਦੋਸਤੋ, ਯੂਪੀ ਦੀ ਜ਼ਮੀਨ ਹੈ ਜਿਹੜੀ, ਉਹ ਗੰਨੇ ਦੀ ਕਾਸ਼ਤ ਨੂੰ ਬਹੁਤ ਮੰਨਦੀ ਆ, ਹੋਰ ਫਸਲਾਂ ਨੂੰ ਵੀ ਬਹੁਤ ਮੰਨਦੀ ਆ, ਪਰ ਯੂਪੀ ਦੇ ਵਿੱਚ ਇੱਕ ਜਿਹੜਾ ਸਿਸਟਮ ਆ ਨਾ ਗੰਨੇ ਨੂੰ, ਉੱਥੇ ਕਿਸਾਨਾਂ ਨੂੰ ਗੰਨਾ ਲੈ ਕੇ ਬਹੁਤ ਦੂਰ ਤੱਕ ਨਹੀਂ ਜਾਣਾ ਪੈਂਦਾ। ਔਰ ਜਿਨ੍ਹਾਂ ਕੋਲ ਬੈਲ ਗੱਡੀਆਂ ਵੀ ਆ, ਛੋਟੇ ਸਾਧਨ ਵੀ ਆ, ਉਹਨਾਂ ਦੇ ਉੱਤੇ ਵੀ ਉਹ ਗੰਨੇ ਦੀ ਛਿਲਾਈ ਕਰਕੇ ਤੇ ਉਹ ਮਿੱਲਾਂ ਤੱਕ ਲੈ ਜਾਂਦੇ ਆ।
ਨਾ ਨਾ।
ਔਰ ਗੰਨੇ ਦਾ ਉੱਥੇ ਰੇਟ ਜਿਹੜਾ ਵਾ ਉਹ ਮਿਲ ਜਾਂਦਾ। ਔਰ ਉਹ ਕਹਿੰਦੇ ਆ ਵੀ ਕੋਈ ਹੈਗਾ ਸੀ ਇੱਕ ਬੰਦਾ ਤੇ ਉਹ ਰੱਦੀ ਫੋਲਦਾ ਸੀ ਅਖਬਾਰਾਂ ਦੀ।
ਤੇ ਉਹਨੂੰ ਉਹਦੇ ਚੋਂ ਹੀਰਾ ਮਿਲ ਗਿਆ ਤੇ ਬਹੁਤ ਅਮੀਰ ਹੋ ਗਿਆ। ਤੇ ਕਿਸੇ ਨੇ ਉਹਨੂੰ ਕਿਹਾ ਵੀ ਤੂੰ ਹੁਣ ਤੇ ਅਖਬਾਰਾਂ ਫੋਲਣੀਆਂ ਛੋੜ ਦੇ। ਉਹ ਕਹਿੰਦਾ ਮੇਰਾ ਕੁਦਰਤ ਨੇ ਮੇਰੇ ਕਰਮਾਂ 'ਚ ਇੱਕ ਰੋਜੀ ਰੋਟੀ ਲਿਖੀ ਸੀ ਤੇ ਉਹ ਮੈਂ ਕਰਦਾ ਰਿਹਾ। ਮੈਨੂੰ ਜੇ ਅਮੀਰ ਬਣਿਆ ਤੇ ਮੈਂ ਰੱਦੀ ਫੋਲਣ 'ਚ ਬਣਿਆ, ਤੇ ਅੱਜ ਜੇ ਮੈਂ ਅਮੀਰ ਹੋ ਗਿਆ ਤੇ ਮੈਂ ਰੱਦੀ ਫੋਲਣ ਦਾ ਧੰਦਾ ਨਹੀਂ ਛੱਡ ਸਕਦਾ, ਕਿਉਂਕਿ ਮੇਰਾ ਇਹ ਕਰਮ ਸੀ ਔਰ ਇਸ ਕਰਮ ਨੇ ਹੀ ਮੈਨੂੰ ਸਾਰਾ ਕੁਝ ਦਿੱਤਾ। ਔਰ ਸਾਡਾ ਸਭ ਤੋਂ ਵੱਡਾ ਧਰਮ ਤੇ ਇਨਸਾਨੀਅਤ ਆ, ਔਰ ਇਨਸਾਨੀਅਤ ਤੋਂ ਵੀ ਵੱਡਾ ਧਰਮ ਆ ਸਾਡਾ ਜਿਹੜਾ ਕਮਾਈ ਕਰਨਾ, ਮਿਹਨਤ ਕਰਨਾ ਔਰ ਕਰਮ ਕਰਨਾ। ਤੇ ਗੁਰਬਾਣੀ 'ਚ ਵੀ ਸਾਡੇ ਆਉਂਦਾ ਬਿਨ ਸੇਵਾ ਧਰੇਗਾ ਹੱਥ ਪੈਰ। ਔਰ ਇਹਦੀਆਂ ਵੇਖ ਲਓ, ਮੈਂ ਹਸਪਤਾਲ ਖੁਦ ਮੈਂ ਭਲਵਾਨੀ ਵੀ ਕੀਤੀ ਆ, ਬਹੁਤ ਮਿਹਨਤ ਵੀ ਕੀਤੀ ਆ, ਸਾਰਾ ਕੁਝ, ਬਹੁਤ ਖੁਰਾਕ ਵੀ ਖਾਧੀ, ਪਰ ਇਹ ਜੰਗੀ ਯੋਧਾ ਜਿੰਨਾ ਤੁਰਦਾ ਵਾ ਸ਼ਾਇਦ ਅਸੀਂ ਤੁਰ ਸਕੀਏ, ਕਿਉਂਕਿ ਅੱਜ ਵੀ ਬੱਚਿਆਂ ਲਈ, ਰੋਜੀ ਰੋਟੀ ਲਈ। ਤੇ ਇਹਦਾ ਮੈਂ ਇਹਦੀਆਂ ਗੱਲਾਂ 'ਚੋਂ ਇੱਕ ਦਰਦ ਜਿਹਾ ਮੈਂ ਮਹਿਸੂਸ ਕੀਤਾ ਵੀ ਬੱਚੇ ਕੁਝ ਨਹੀਂ ਕਰਦੇ, ਉਹਨਾਂ ਨੂੰ ਇਸ ਧੰਦੇ 'ਚ ਪਾਉਣਾ ਹੈ।
ਨਹੀਂ ਨਹੀਂ।
ਮੈਂ ਨਹੀਂ ਕਰਦੇ, ਕਹਿੰਦੇ ਮੇਰਾ ਪਿਓ ਪਾਗਲ ਆ।
ਨਹੀਂ ਨਹੀਂ, ਪਾਗਲ ਨਹੀਂ ਕਹਿੰਦੇ ਆ।
ਹਾਂ, ਨਹੀਂ ਇਹੋ ਕਹਿੰਦੇ ਹੋਣਗੇ ਵੀ ਸਾਰੀ ਉਮਰ ਖੁੱਚਾ ਕਢਾਉਂਦਾ ਰਿਹਾ ਵਾ, ਇਹਨੇ ਕੋਈ ਕੰਮ ਨਹੀਂ ਢੰਗ ਦਾ ਕੀਤਾ।
ਹਾਂ।
ਪਰ ਇਹ ਨਹੀਂ ਵੇਖਿਆ ਵੀ ਇਹ ਇਹਦਾ ਹੈ ਵੀ ਕਿੰਨੀ ਮਿਹਨਤ ਕਰਕੇ ਇਸ ਬੰਦੇ ਨੇ ਸਾਡੇ ਮੂੰਹ 'ਚ ਟੁੱਕਰ ਪਾਇਆ ਹੈ।
ਨਾ ਨਾ, ਇਹ ਨਹੀਂ ਵੇਖਿਆ ਕਿ ਕਿਤਨਾ ਨੇ ਕਿਤਨਾ ਮਿਹਨਤ ਕਰਦੇ ਆ। ਹਾਂ, ਸਹੀ ਹੈ। ਇਹ ਨਹੀਂ ਵੇਖਿਆ। ਇਹ ਖੁਦ ਹੀ ਕਰੇ ਉਧਰ, ਆਪਣੇ ਉਧਰ ਜਾਣਦੇ ਨਹੀਂ ਹੈ ਕਿ ਇਹ ਕੰਮ ਕਰਦਾ, ਸਾਰੀ ਦਿਹਾੜੀ ਲੱਤਾਂ ਮਾਰਦੇ ਆ।
ਬੜੀ ਵੱਡੀ ਮਿਹਨਤ ਆ, ਮੈਨੂੰ ਕਿੰਨੇ ਸਾਲ ਹੋ ਗਏ ਤੈਨੂੰ ਵੇਖਦੇ ਨੂੰ।
ਹਾਂ।
ਹੈਂ।
ਤੇ ਕਿਆ ਕਰੀਏ ਹੁਣ, ਕਿਸੇ ਤਰ੍ਹਾਂ ਟਾਈਮ ਤੋਂ ਪਾਸ ਕਰਨਾ ਹੀ ਪੈਂਦਾ ਹੈ।
ਨਹੀਂ, ਟਾਈਮ ਤੇ ਚਲੋ ਚੰਗਾ, ਤੇ ਪਰ ਇਹ ਆ ਨਾ ਵੀ ਹੁਣ ਹੁਣ ਬਜ਼ੁਰਗ ਹੋ ਗਿਆ ਤੂੰ, ਹੁਣ ਨਾ ਨਾ ਕੰਮ ਘੱਟ ਕਰਦੇ ਮਾਂ ਨਾ ਆਪਦਾ
ਨਹੀਂ, ਕੰਮ ਕਰ ਕੰਮ ਕਰੇ ਦੀ ਗੱਲ ਨਹੀਂ ਹੈ। ਹੁਣ ਹੁਣ ਕੋਈ ਨਾ ਵੀ ਕਰੀਏ ਪੰਨੂ ਸਾਹਿਬ ਤੋਂ ਕੋਈ ਪ੍ਰੋਬਲਮ ਨਹੀਂ ਹੈ, ਪਰ ਕੀ ਕਰੀਏ ਹੁਣ ਕੰਮ ਛੱਡਿਆ ਨਹੀਂ ਜਾਂਦਾ।
ਹੈਂ ਜਾਂ ਕੋਈ ਹੁਣ ਮੈਂ ਤੇ ਕੰਬਲੀ ਛੱਡਦਾ, ਪਰ ਕੰਬਲੀ ਮੈਨੂੰ ਨਹੀਂ ਛੱਡ ਰਹੀ।
ਨਹੀਂ तो जैसे अब क्या ਕਰੀਏ ਹੁਣ, अब ਮੈਂ ਛੱਡ ਦੇਵਾਂ ਤਾਂ ਇੱਕ तो ਘਰ ਦਾ ਜੋ ਖਰਚਾ ਪਾਣੀ ਚੱਲਦਾ ਉਹ ਵੀ ਬੰਦ ਹੋ ਜਾਣਾ।
ਹੈਂ, ਬਹਿ ਨਹੀਂ ਸਕਦਾ ਤੂੰ, ਉਹ ਨਹੀਂ ਚੱਲਣਾ।
ਨਿਆਣੇ ਨਿਆਣੇ ਵੀ ਕੁਝ ਕਰਦੇ ਨਹੀਂ।
ਇੱਕ ਇਹਦਾ ਨਾ ਮੈਂ ਆਫ ਕੈਮਰਾ ਗੱਲ ਕਰ ਰਿਹਾ ਸੀ ਤੇ ਮੈਨੂੰ ਕਹਿੰਦਾ ਸੀ ਵੀ ਕੀਰਤ, ਜੇ ਮੈਂ ਕੰਮ ਛੱਡ ਵੀ ਦਿਆਂ ਤੇ ਮੇਰਾ ਸਰੀਰ ਨੇ ਇਜਾਜ਼ਤ ਨਹੀਂ ਦੇਣੀ, ਕਿਉਂਕਿ ਹੈਬਚੁਅਲ ਹੋ ਚੁੱਕਾ ਇੰਨੇ ਸਾਲਾਂ ਦੀ ਮਿਹਨਤ ਕਰਕੇ ਲਗਾਤਾਰ ਕੰਟੀਨਿਊ, ਵੀ ਚਲੋ ਹੱਡ ਪੈਰ ਚੱਲਦੇ ਆ। ਔਰ ਅੱਜ ਮੇਰੇ ਕੋਲ ਆਇਆ ਤੇ ਆਉਂਦਾ ਬਹਿ ਕੇ ਤੇ ਇਹਦੀ ਮੇਰੇ ਨਾਲ ਗੱਪਸ਼ਪ ਕਰ ਦਿੰਦਾ, ਕਿਉਂਕਿ ਪੁਰਾਣੇ ਮਿੱਤਰ ਆ, ਸਕੂਲੇ ਨੂੰ ਬੜਾ ਤੰਗ ਕਰਦੇ ਨੇ, ਇਹਦਾ ਲੱਡੂ ਚੁੱਕ ਚੁੱਕ ਅਸੀਂ ਦੌੜ ਜਾਣਾ। ਪਰ ਪਰ ਇਹ ਨਹੀਂ ਪਰਵਾਹ ਮੰਨਦਾ ਹੁੰਦਾ। ਔਰ ਬੜੀ ਮਿਹਨਤ ਜੇ ਕਿਸੇ ਤੁਸੀਂ ਅਹ, ਗੁਰਬਾਣੀ ਚ ਆਉਂਦਾ, ਗੁਰੂ ਨਾਨਕ ਸਾਹਿਬ ਕਹਿੰਦੇ ਘਾਲ ਖਾਏ ਕੁਛ ਹੱਥੋਂ ਦੇ, ਇਸ ਬੰਦੇ ਨੇ ਘਾਲ ਕੇ ਖਾਧੀ ਆ ਔਰ ਗਰੀਬ ਗੁਰਬੇ ਦੀ ਮਦਦ ਵੀ ਕਰਨ ਵਾਲਾ, ਔਰ ਆਪਦੇ ਪਰਿਵਾਰ ਨੂੰ ਵੀ ਇਸ ਬੰਦੇ ਨੇ ਅੱਗੇ ਵਧਾਇਆ। ਔਰ ਤੁਸੀਂ ਆਹ ਵੇਖੋ ਕਿ ਇਹਦੀ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀ ਚੀਜ਼ ਆ ਆ ਵਜਨ ਆ ਇਹਦਾ, ਜਿਹੜਾ ਛਾਬੀ ਇਹਦੀ ਇਹਨੇ ਬਣਾਇਆ ਵਾ, ਔਰ ਇਹਨੂੰ ਕੰਟੀਨਿਊ ਰੱਖ ਕੇ ਦਸ ਪੰਦਰਾਂ ਕਿਲੋ ਭਾਰ ਨੂੰ ਸਿਰ ਦੇ ਉੱਤੇ, ਔਰ ਜ਼ਿਆਦਾ ਨਹੀਂ ਤੇ ਤਿਲਕੇ ਕਿੰਨਾ ਰੋਜ਼ ਦਾ ਸਫ਼ਰ ਚਾਲੀ ਕਿਲੋਮੀਟਰ ਤੇ ਕਰ ਹੀ ਦਿੰਦਾ ਹੋਣਾ ਤੂੰ?
ਪੰਦਰਾਂ ਵੀਹ ਕਿਲੋਮੀਟਰ ਤਾਂ ਪੈ ਹੀ ਜਾਂਦਾ ਹੋਣਾ।
ਆ ਪੰਦਰਾਂ ਵੀਹ ਮੀਲ ਪੈਂਦਾ, ਮਤਲਬ ਕਿਲੋਮੀਟਰ ਵੀ ਲਾਈਏ ਤੇ ਪੱਚੀ ਤੀਹ ਕਿਲੋਮੀਟਰ ਤੇਰੇ ਹੋ ਹੀ ਜਾਂਦੇ ਆ, ਸਹੀਏ ਤੇ ਸਹੀਏ ਵੀ।
ਹਾਂ, ਸਾਰੀ ਦਿਹਾੜੀ ਤੁਰਨਾ ਹੀ ਰਹਿਣਾ ਹੁਣ ਸਾਰੀ।
ਤੇ ਹੂੰ ਆ ਰੱਖ ਹਾਂ ਬਿੰਨੂ ਜਾ ਕੇ ਚੁੱਕ ਕੇ ਵਿਖਾ ਮੈਨੂੰ।
ਚੰਗਾ ਚੰਗਾ ਚੰਗਾ।
ਹੈਂ, ਰੋਟੀ ਤੇ ਨਹੀਂ ਖਾਣੀ?
ਨਾ ਨਾ ਨਾ, ਬਸ ਬਸ।
ਹੈਂ, ਤੇ ਦੇ ਜਾਣੇ ਥੋੜੇ ਜਿਹੇ, ਦੇ ਗਿਆ ਵਾ।
ਨਹੀਂ ਠੀਕ ਭਾਜੀ, ਲਿਆ ਕੋਲ ਲਿਆ।
ਚੱਲ ਆ ਪਾ ਦੇ ਪੰਜ ਚਾਰ ਲੱਡੂ, ਕੋਈ ਨਹੀਂ, ਨਾਲੇ ਇਹਨੂੰ ਪੈਸੇ ਵੀ ਦੇ ਦੇ।
ਪਰਸ ਤੁਹਾਡੀ ਜੇਬ 'ਚ ਹੈ ਪੈਸੇ?
ਕੋਈ ਨਹੀਂ, ਪੈਸੇ ਮੈਨੂੰ ਦੇ ਦੇ। ਆ ਦੇਖੋ ਇਹ ਆ, ਹੁਣ ਤੇ ਦਾਲ ਦੂਲ ਵੀ ਮਹਿੰਗੀ ਹੋ ਗਈ ਸਾਰਾ ਕੁਝ ਹੀ।
ਬਹੁਤ ਜ਼ਿਆਦਾ ਮਹਿੰਗੀ ਤਾਂ।
ਹੈਂ, ਜ਼ਿਆਦਾ ਨਾ ਪਵੀਂ, ਮੈਂ ਤੇ ਖਾਣੇ ਨਹੀਂ ਤੇ ਪਰ ਉਹ ਹੁਣ ਇੱਕ ਸੁੱਕਾ ਪਾ ਦੇ ਵਿੱਚ, ਚੱਲ ਦੋ ਪਾਤੇ, ਚੱਲ ਬਸ।
ਹਾਂ, ਦਾਲ ਹੀ ਸੌ ਰੁਪਏ ਕਿਲੋ ਹੋ ਗਈ, ਕੀ ਕਰੀਏ ਹੁਣ, ਦਾਲ ਹੀ ਸੌ ਰੁਪਏ ਕਿਲੋ ਹੋ ਗਈ ਹੈ।
ਹੈਂ, ਦਾਲਾਂ ਬਹੁਤ ਮਹਿੰਗੀਆਂ ਹੋ ਗਈਆਂ।
ਦਾਲ ਤੇਲ ਸਾਰਾ ਹੀ ਹੋ ਗਿਆ।
ਚਲੋ।
ਮੈਂ ਕਿਸੇ ਤਰ੍ਹਾਂ ਟਾਈਮ ਪਾਸ ਕਰਨਾ ਹੀ ਹੈ ਕੋਈ ਸਾਰਾ।
ਹਮ, ਟਰੈਕਟਰ ਵੀ ਰੱਖਿਆ ਤੂੰ ਆਪਦੇ ਕੋਲ?
ਨਹੀਂ, ਟਰੈਕਟਰ ਨਹੀਂ ਹੈਗਾ।
ਨਵਾਂ ਹੋਵੇ ਮੋਟਾ।
ਇੱਥੋਂ ਲੈ ਕੇ। ਤੇ ਰੋਟੀ ਸੜੇ ਕਿਉਂ, ਸਵਾਰ ਹੋਵੇ ਚੰਗਾ ਘੋੜੀ ਅੜੇ ਕਿਉਂ, ਟਿਕਟਾਂ ਲਿਓ ਥੱਲੇ ਕੰਡਕਟਰ ਲੜੇ ਕਿਉਂ। ਤੇ ਨੀਅਤ ਆਪ ਜੈਸਾ ਹੋ ਸਾਫ तो ਭੁੱਖਾ ਮਰੇ ਕਿਉਂ। तो नीयत साफ थी आपकी और इसमें कोई प्रॉब्लम नहीं है। आपके जितना अपने कितना उधर फिर उतना ही देता देते ही रहना हो।
ਪੰਜਾਬੀ ਦੀ ਤੇ ਹਿੰਦੀ ਦੀ ਚਟਨੀ ਜੀ ਬਣਾ ਕੇ ਬੋਲਦਾ ਤੂੰ, ਸੋਹਣੀ ਲੱਗਦੀ। ਚਲੋ ਵਧੀਆ ਵਧੀਆ, ਠੀਕ ਹੈ ਨਿੱਕੇ, ਠੀਕ ਹੈ।
ਚੰਗਾ ਚੰਗਾ।